ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਭਾਈ ਗੁਰਦਾਸ ਜੀ ਦੁਆਰਾ ਰਚਿਤ ਪਹਿਲੀ ਵਾਰ ਦੀ 40ਵੀਂ ਪੌੜੀ, ਜੋ ਸਿੱਧਾਂ ਨਾਲ ਗੋਸ਼ਟ ਸਿਰਲੇਖ ਤਹਿਤ ਦਰਜ ਹੈ, ਦੀ ਪ੍ਰਸੰਗ ਸਹਿਤ ਵਿਆਖਿਆ ਕਰਨ ਜਾ ਰਹੇ ਹਾਂ। ਭਾਈ ਗੁਰਦਾਸ ਜੀ ਨੇ ਇਸ ਪੌੜੀ ਦੇ ਵਿੱਚ ਉਸ ਸਮੇਂ ਨੂੰ ਜਾਂ ਉਸ ਅਵਸਥਾ ਨੂੰ ਜਾਂ ਉਸ ਘਟਨਾ ਨੂੰ ਬਿਆਨ ਕੀਤਾ ਹੈ ਜਦ ਗੁਰੂ ਨਾਨਕ ਦੇਵ ਜੀ ਚਾਰ ਉਦਾਸੀਆਂ ਕਰਨ ਤੋਂ ਬਾਅਦ ਵਾਪਸ ਪਰਤਦੇ ਹਨ ਕਰਤਾਰਪੁਰ ਸਾਹਿਬ ਔਰ ਉੱਥੇ ਆ ਕੇ ਆਪਣਾ ਗ੍ਰਸਤ ਜੀਵਨ ਜੋ ਹੈ ਆਰੰਭ ਕਰਦੇ ਹਨ ਔਰ ਗ੍ਰਸਤੀ ਵਜੋਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦੇ ਹੋਏ ਹਲ ਦਾ ਮੁੰਨਾ ਵੀ ਫੜਦੇ ਹਨ, ਖੇਤੀ ਵੀ ਕਰਦੇ ਹਨ। ਤਾਂ ਉਸ ਸਮੇਂ ਜੋ ਸ਼ਿਵਰਾਤਰੀ ਦਾ ਮੇਲਾ ਹੁੰਦਾ ਹੈ ਅਚਲ ਬਕਾਲੇ, ਜਦੋਂ ਗੁਰੂ ਨਾਨਕ ਦੇਵ ਜੀ ਉੱਥੇ ਪੁੱਜਦੇ ਹਨ ਤਾਂ ਸੰਗਤ ਉਹਨਾਂ ਦਾ ਦਰਸ਼ਨ ਕਰਨ ਦੇ ਲਈ, ਉਹਨਾਂ ਦੇ ਸਵਾਗਤ ਸਤਿਕਾਰ ਦੇ ਲਈ ਜਦ ਉੱਥੇ ਪੁੱਜਦੀ ਹੈ ਤਾਂ ਜੋ ਸਿੱਧ ਜੋਗੀ ਹਨ ਉਹ ਬੜੇ ਹੈਰਾਨ ਵੀ ਹੁੰਦੇ ਹਨ, ਈਰਖਾ ਕਰਦੇ ਹਨ, ਉਹਨਾਂ ਨੂੰ ਗੁੱਸਾ ਵੀ ਬੜਾ ਆਉਂਦਾ ਹੈ। ਤਾਂ ਉਹ ਸਾਰੇ ਗੁਰੂ ਨਾਨਕ ਦੇਵ ਜੀ ਦੇ ਨਾਲ ਵਾਦ ਵਿਵਾਦ ਕਰਨ ਦੇ ਲਈ ਉੱਥੇ ਪੁੱਜ ਜਾਂਦੇ ਹਨ, ਇਕੱਠੇ ਹੋ ਜਾਂਦੇ ਹਨ। ਤਾਂ ਉਸ ਵੇਲੇ ਗੁਰੂ ਨਾਨਕ ਦੇਵ ਜੀ ਅਤੇ ਸਿੱਧਾਂ ਜੋਗੀਆਂ ਦੇ ਵਿਚਾਲੇ ਜਾਂ ਉਹਨਾਂ ਦੇ ਵਿਚਕਾਰ ਕੀ ਗੱਲਬਾਤ ਹੁੰਦੀ ਹੈ, ਉਸ ਨੂੰ ਬਿਆਨ ਕਰਦਿਆਂ ਹੋਇਆਂ ਭਾਈ ਗੁਰਦਾਸ ਜੀ ਨੇ ਲਿਖਿਆ ਹੈ ਕਿ ਖਾਧੀ ਖੁਣਸ ਜੋਗੀਸਰਾ ਗੋਸ਼ਟ ਕਰਨ ਸਭੇ ਉਠ ਆਈ। ਕਿ ਗੁਰੂ ਨਾਨਕ ਦੇਵ ਜੀ ਨੂੰ ਇਸ ਤਰ੍ਹਾਂ ਜੋ ਜੋਗ ਧਾਰਨ ਕਰਨ ਤੋਂ ਬਾਅਦ ਜੋ ਹੈ ਗ੍ਰਸਤ ਆਸ਼ਰਮ ਦੇ ਵਿੱਚ ਪ੍ਰਵੇਸ਼ ਕਰਨ ਦੀ ਜਦੋਂ ਖਬਰ ਮਿਲਦੀ ਹੈ ਜੋਗੀਸਰਾਂ ਨੂੰ, ਤਾਂ ਉਹ ਸਾਰੇ ਇੱਕ ਗੁੱਸੇ ਦੇ ਨਾਲ, ਖੁਣਸ ਭਾਵ ਉਹਨਾਂ ਨੂੰ ਬੜਾ ਗੁੱਸਾ ਆਉਂਦਾ ਹੈ, ਬੜੀ ਹਕਾਰਤ, ਨਫ਼ਰਤ, ਬੜੇ ਈਰਖਾ ਵਸ, ਬੜੇ ਗੁੱਸੇ ਵਸ ਉਹ ਜੋ ਹੈ ਗੁਰੂ ਨਾਨਕ ਦੇਵ ਜੀ ਦੇ ਨਾਲ ਗੋਸ਼ਟ ਕਰਨ ਦੇ ਲਈ ਉੱਥੇ ਪੁੱਜ ਜਾਂਦੇ ਹਨ ਸਾਰੇ। ਕਰਨ ਸਭੇ ਉਠਾਈ ਭਾਵ ਸਾਰੇ ਇਕੱਠੇ ਹੋ ਕੇ ਉੱਥੇ ਪੁੱਜਦੇ ਹਨ। ਪੁੱਛੇ ਜੋਗੀ ਭੰਗਰਨਾਥ ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ। ਉੱਥੇ ਜੋਗੀਆਂ ਦਾ ਜੋ ਆਗੂ ਹੈ ਭੰਗਰਨਾਥ ਜੋਗੀ, ਉਹ ਗੁਰੂ ਨਾਨਕ ਦੇਵ ਜੀ ਨੂੰ ਸਵਾਲ ਪੁੱਛ ਰਿਹਾ ਹੈ ਕਿ ਹੇ ਨਾਨਕ, ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ, ਕਿ ਤੂੰ ਦੁੱਧ ਵਿੱਚ ਕਾਂਜੀ ਕਿਉਂ ਪਾ ਦਿੱਤੀ ਹੈ। ਭਾਵ ਗ੍ਰਸਤ ਅਤੇ ਜੋ ਸੰਨਿਆਸ ਹੈ ਇਸ ਦਾ ਸੁਮੇਲ ਕਿਵੇਂ ਕਰ ਦਿੱਤਾ ਹੈ। ਭਾਵ ਤੂੰ ਪਹਿਲਾਂ ਇੱਕ ਸੰਨਿਆਸੀ ਵਾਲਾ ਜੀਵਨ ਬਿਤਾ ਰਿਹਾ ਸੀ ਔਰ ਹੁਣ ਤੂੰ ਜੋ ਹੈ ਗ੍ਰਸਤ ਆਸ਼ਰਮ ਦੇ ਵਿੱਚ ਪ੍ਰਵੇਸ਼ ਕਰ ਗਿਆ ਹੈ। ਇਹ ਤਾਂ ਠੀਕ ਉਸੇ ਤਰ੍ਹਾਂ ਹੈ ਜਿਵੇਂ ਦੁੱਧ ਦੇ ਵਿੱਚ ਕੋਈ ਕਾਂਜੀ ਭਾਵ ਫਿਟਕੜੀ ਮਿਲਾ ਦੇਵੇ, ਦੁੱਧ ਅਤੇ ਕਾਂਜੀ ਦਾ ਕੋਈ ਮੇਲ ਨਹੀਂ ਹੈ। ਠੀਕ ਇਸੇ ਤਰ੍ਹਾਂ ਗ੍ਰਸਤ ਅਤੇ ਸੰਨਿਆਸ ਦਾ ਵੀ ਆਪਸ ਦੇ ਵਿੱਚ ਕੋਈ ਸੰਬੰਧ ਨਹੀਂ ਹੈ। ਉਹ ਪੁੱਛ ਰਹੇ ਹਨ ਗੁਰੂ ਨਾਨਕ ਦੇਵ ਜੀ ਨੂੰ ਕਿ ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ, ਫਿੱਟਿਆ ਚਾਟਾ ਦੁੱਧ ਦਾ ਰਿੜਕਿਆ ਮੱਖਣ ਹੱਥ ਨਾ ਆਈ। ਉਹ ਗੁਰੂ ਨਾਨਕ ਦੇਵ ਜੀ ਨੂੰ ਸਮਝਾ ਰਹੇ ਨੇ ਕਿ ਫਿੱਟਿਆ ਚਾਟਾ ਦੁੱਧ ਦਾ, ਭਾਵ ਜੇਕਰ ਦੁੱਧ ਦੇ ਵਿੱਚ ਕਾਂਜੀ ਫਟਕੜੀ ਪੈ ਜਾਵੇ ਤਾਂ ਭਾਵੇਂ ਦੁੱਧ ਦਾ ਚਾਟਾ, ਚਾਟੀ ਭਰੀ ਹੋਵੇ, ਘੜਾ ਭਰਿਆ ਹੋਵੇ, ਉਹ ਫੁੱਟ ਜਾਂਦਾ ਹੈ। ਜੇਕਰ ਉਸ ਦੁੱਧ ਨੂੰ ਕਿੰਨਾ ਵੀ ਰਿੜਕੀਏ ਤੇ ਉਸ ਦੇ ਵਿੱਚੋਂ ਮੱਖਣ ਜੋ ਹੈ ਕਦੇ ਵੀ ਹੱਥ ਨਹੀਂ ਆਉਂਦਾ, ਭਾਵ ਮੱਖਣ ਨਹੀਂ ਨਿਕਲਦਾ। ਪਰ ਗੁਰੂ ਨਾਨਕ ਦੇਵ ਜੀ ਜੋ ਹਨ ਉਹਨਾਂ ਦਾ ਬੜੀ ਹਲੀਮੀ ਦੇ ਨਾਲ ਜਵਾਬ ਦਿੰਦੇ ਹਨ, ਬੜਾ ਤਰਕ ਦੇ ਆਧਾਰ 'ਤੇ। ਜਦੋਂ ਜੋਗੀ ਜਿਹੜੇ ਹਨ ਗੁਰੂ ਨਾਨਕ ਦੇਵ ਜੀ ਨੂੰ ਇਹ ਸਵਾਲ ਬਾਰ-ਬਾਰ ਕਰ ਰਹੇ ਹਨ ਕਿ ਤੂੰ ਦੁੱਧ ਵਿੱਚ ਕਿਉਂ ਕਾਂਜੀ ਪਾਈ, ਫਿੱਟਿਆ ਚਾਟਾ ਦੁੱਧ ਦਾ, ਰਿੜਕਿਆ ਮੱਖਣ ਹੱਥ ਨਾ ਆਈ। ਭਾਵ ਗ੍ਰਸਤ ਅਤੇ ਸੰਨਿਆਸ ਦਾ ਸੁਮੇਲ ਕਰਨ ਦੇ ਨਾਲ ਉਸ ਮਨੁੱਖ ਨੂੰ ਜ਼ਿੰਦਗੀ ਦੇ ਵਿੱਚ ਕੁਝ ਵੀ ਹਾਸਲ ਨਹੀਂ ਹੁੰਦਾ। ਭਾਵ ਉਸ ਸੰਨਿਆਸੀ ਨੂੰ ਜੇਕਰ ਉਹ ਸੰਨਿਆਸੀ ਵਾਲਾ ਜੀਵਨ ਬਿਤਾਉਣ ਤੋਂ ਬਾਅਦ ਗ੍ਰਸਤ ਆਸ਼ਰਮ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ ਤਾਂ ਉਸਦੀ ਫਕੀਰੀ, ਉਸਦੀ ਘਾਲਣਾ ਜਿਹੜੀ ਹੈ, ਉਸਦੀ ਤਪੱਸਿਆ ਹੈ, ਉਹ ਨਸ਼ਟ ਹੋ ਜਾਂਦੀ ਹੈ। ਭੇਖ ਉਤਾਰ ਉਦਾਸੀ ਦਾ, ਵਤ ਕਿਉਂ ਸੰਸਾਰੀ ਰੀਤ ਚਲਾਈ। ਇਸ ਲਈ ਦੁਬਾਰਾ ਪੁੱਛ ਰਹੇ ਨੇ ਗੁਰੂ ਨਾਨਕ ਦੇਵ ਜੀ ਨੂੰ ਕਿ ਤੂੰ ਸਾਧੂਆਂ ਵਾਲਾ ਭੇਖ ਜੋ ਸੀ, ਵੇਸ਼ ਸੀ, ਉਹ ਤਿਆਗ ਦਿੱਤਾ ਹੈ, ਉਤਾਰ ਦਿੱਤਾ ਹੈ। ਉਦਾਸੀਆਂ ਵਾਲਾ ਜੋ ਸੰਨਿਆਸੀਆਂ ਵਾਲਾ, ਜੋਗੀਆਂ ਵਾਲਾ ਹੁਣ ਤੱਕ ਤੂੰ ਚੋਲਾ ਧਾਰਨ ਕੀਤਾ ਹੋਇਆ ਸੀ, ਉਸ ਨੂੰ ਤੂੰ ਉਤਾਰ ਦਿੱਤਾ ਹੈ। ਵਤ ਕਿਉਂ ਸੰਸਾਰੀ ਰੀਤ ਚਲਾਈ, ਤੇ ਦੁਬਾਰਾ ਤੂੰ, ਵਤ ਮੀਨ ਦੁਬਾਰਾ ਕਿਉਂ ਤੂੰ ਸੰਸਾਰਿਕ ਕਾਰਾਂ ਵਿਹਾਰਾਂ ਦੇ ਵਿੱਚ, ਸੰਸਾਰਿਕ ਜੋ ਗ੍ਰਸਤ ਆਸ਼ਰਮ ਹੈ ਉਸ ਦੇ ਵਿੱਚ ਸ਼ਾਮਿਲ ਹੋ ਗਿਆ ਹੈ। ਇਹ ਤੂੰ ਕਿਹੋ ਜਿਹੀ ਇੱਕ ਅਨਹੋਣੀ ਗੱਲ ਕੀਤੀ ਹੈ। ਨਾਨਕ ਆਖੇ ਭੰਗਰਨਾਥ ਤੇਰੀ ਮਾਉ ਕੁਚੱਜੀ ਆਹੀ। ਗੁਰੂ ਨਾਨਕ ਦੇਵ ਜੀ ਬੜੀ ਹਲੀਮੀ ਦੇ ਨਾਲ ਤਰਕ ਦੇ ਆਧਾਰ 'ਤੇ ਭੰਗਰਨਾਥ ਨੂੰ ਸਮਝਾ ਰਹੇ ਨੇ ਕਿ ਹੇ ਭੰਗਰਨਾਥ, ਤੇਰੀ ਮਾਉ ਕੁਚੱਜੀ ਆਹੀ। ਕੁਚੱਜੀ ਜਿਸ ਨੂੰ ਕੋਈ ਚੱਜ ਨਹੀਂ ਹੈ, ਜਿਸ ਨੂੰ ਕੋਈ ਗਿਆਨ ਨਹੀਂ ਹੈ, ਜੋ ਅਨਾੜੀ ਹੈ। ਭਾਵ ਤੇਰੀ ਗੁਰੂ ਰੂਪੀ ਮਾਂ ਜੋ ਹੈ, ਜਿਸ ਨੇ ਤੈਨੂੰ ਇਹ ਸਿੱਖਿਆ ਦਿੱਤੀ ਹੈ ਕਿ ਗ੍ਰਸਤ ਅਤੇ ਸੰਨਿਆਸ ਦਾ ਮੇਲ ਨਹੀਂ ਹੋ ਸਕਦਾ, ਭਾਵ ਤੇਰੇ ਗੁਰੂ ਨੂੰ ਇੰਨਾ ਗਿਆਨ ਹੀ ਨਹੀਂ ਸੀ, ਕਿਉਂਕਿ ਗੁਰਬਾਣੀ ਅਨੁਸਾਰ ਜੋ ਹੈ ਸਭ ਤੋਂ ਵੱਡੀ ਤਪੱਸਿਆ ਹੀ ਗ੍ਰਸਥੀ ਦੀ ਹੈ, ਜੋ ਆਪਣੀਆਂ ਜੀਵਨ ਦੀਆਂ ਗ੍ਰਸਤ ਆਸ਼ਰਮ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਂਦਾ ਹੋਇਆ ਜੋ ਹੈ ਸੰਸਾਰ ਦੇ ਵਿੱਚ, ਸੰਸਾਰ ਦੇ ਭਲੇ ਲਈ, ਸੰਸਾਰ ਨੂੰ ਤਾਰਨ ਦੇ ਲਈ, ਸੰਸਾਰ ਦਾ ਉਧਾਰ ਕਰਨ ਦੇ ਲਈ ਕੋਈ ਕਾਰਜ ਵਿੱਢਦਾ ਹੈ ਜਾਂ ਕਾਰਜ ਨੂੰ ਸਿਰੇ ਚੜ੍ਹਾਉਂਦਾ ਹੈ, ਸੰਪੂਰਨ ਕਰਦਾ ਹੈ, ਤਾਂ ਉਹੀ ਗ੍ਰਸਤੀ ਜੋ ਹੈ ਉਸਦਾ, ਉਸੇ ਮਨੁੱਖ ਦਾ ਇਸ ਦੁਨੀਆ ਦੇ ਵਿੱਚ ਆਉਣਾ ਸਫਲ ਹੋ ਸਕਦਾ ਹੈ। ਇਹ ਗੁਰਬਾਣੀ ਦਾ ਸਾਰ ਹੈ। ਇਸ ਲਈ ਗੁਰੂ ਨਾਨਕ ਦੇਵ ਜੀ ਭੰਗਰ ਨਾਥ ਨੂੰ ਕਹਿ ਰਹੇ ਨੇ ਕਿ ਤੇਰੀ ਮਾਉ ਕੁਚੱਜੀ ਆਹੀ, ਭਾਵ ਇਹਦੇ ਵਿੱਚ ਤੇਰਾ ਕਸੂਰ ਨਹੀਂ ਹੈ, ਤੇਰੇ ਗੁਰੂ ਨੂੰ ਹੀ ਇਸ ਗੱਲ ਦਾ ਗਿਆਨ ਨਹੀਂ ਸੀ ਜਿਸ ਨੇ ਤੈਨੂੰ ਅਜਿਹੀ ਸਿੱਖਿਆ ਦਿੱਤੀ ਹੈ। ਭਾਂਡਾ ਧੋਏ ਨਾ ਜਾਤਿਓਨ ਪਾਏ ਕੁਚੱਜੇ ਫੁੱਲ ਸੜਾਈ। ਭਾਵ ਜੇਕਰ ਦੁੱਧ ਦਾ ਭਾਂਡਾ ਅਸੀਂ ਸਾਫ਼ ਨਾ ਕਰਾਂਗੇ ਤੇ ਉਸ ਦੇ ਵਿੱਚ ਪਾਇਆ ਹੋਇਆ ਦੁੱਧ ਜਿਹੜਾ ਹੈ, ਜਦੋਂ ਉਸਨੂੰ ਕਾੜ੍ਹਨੀ ਨੂੰ ਅੱਗ 'ਤੇ ਧਰਿਆ ਜਾਏਗਾ ਤਾਂ ਉਹ ਜਿਹੜੀ ਹੈ ਦੁੱਧ ਖਰਾਬ ਹੋ ਜਾਏਗਾ, ਸੜ ਜਾਏਗਾ, ਫਟ ਜਾਏਗਾ। ਇਸ ਲਈ ਗੁਰੂ ਨਾਨਕ ਦੇਵ ਜੀ ਗੁਰੂ ਜੋ ਹੈ ਜੋਗੀਆਂ ਨੂੰ ਇਹ ਗੱਲ ਸਮਝਾ ਰਹੇ ਹਨ ਕਿ ਤੇਰੇ ਗੁਰੂ ਰੂਪੀ ਮਾਂ ਨੇ ਜੋ ਹੈ ਤੇਰਾ ਮਨ ਰੂਪੀ ਭਾਂਡਾ ਜੋ ਹੈ ਉਸ ਨੂੰ ਸਾਫ਼ ਨਹੀਂ ਕੀਤਾ, ਭਾਵ ਤੈਨੂੰ ਗਿਆਨ ਦੇਣ ਤੋਂ ਪਹਿਲਾਂ ਇਹ ਤੇਰਾ ਪ੍ਰੀਖਿਆ ਨਹੀਂ ਲਈ ਜਾਂ ਇਸ ਗੱਲ ਦਾ ਨਿਰਣਾ ਹੀ ਨਹੀਂ ਕੀਤਾ ਕਿ ਤੂੰ ਗਿਆਨ ਦੇ ਕਾਬਿਲ ਹੈ ਵੀ ਸੀ ਜਾਂ ਨਹੀਂ, ਕਿਉਂਕਿ ਤੇਰੇ ਮਨ ਦੇ ਵਿੱਚ ਜੋ ਹੈ ਗਿਆਨ ਨੇ ਪੂਰਾ ਆਪਣਾ ਅਸਰ ਨਹੀਂ ਵਿਖਾਇਆ, ਗਿਆਨ ਨਹੀਂ ਉਪਜਿਆ, ਤੇਰੀ ਬੁੱਧੀ ਜਿਹੜੀ ਹੈ ਠੀਕ ਉਸੇ ਤਰ੍ਹਾਂ ਹੀ ਨਸ਼ਟ ਹੋ ਗਈ ਹੈ ਜਿਸ ਤਰ੍ਹਾਂ ਜੇਕਰ ਅਸੀਂ ਭਾਂਡੇ ਨੂੰ ਸਾਫ਼ ਕਰਕੇ ਉਸ ਦੇ ਵਿੱਚ ਦੁੱਧ ਨਹੀਂ ਪਾਵਾਂਗੇ ਤਾਂ ਦੁੱਧ ਖਰਾਬ ਹੋ ਜਾਵੇਗਾ। ਠੀਕ ਇਸੇ ਤਰ੍ਹਾਂ ਜੇਕਰ ਅਸੀਂ ਮਨੁੱਖ ਦੇ ਮਨ ਰੂਪੀ ਭਾਂਡੇ ਨੂੰ ਹਉਮੈ ਤੋਂ ਮੁਕਤ ਨਹੀਂ ਕਰਾਂਗੇ, ਵਿਸ਼ੇ ਵਿਕਾਰਾਂ ਤੋਂ ਮੁਕਤ ਕਰਕੇ ਉਸਨੂੰ ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ ਤੋਂ ਮੁਕਤ ਕਰਕੇ ਉਸਨੂੰ ਗਿਆਨ ਦਾ ਬੀਜ ਉਸਦੇ ਹਿਰਦੇ ਵਿੱਚ ਨਹੀਂ ਬੀਜਾਂਗੇ ਤਾਂ ਉਹ ਹਿਰਦਾ ਜਿਹੜਾ ਹੈ ਉਹ ਵੀ ਜਿਹੜਾ ਹੈ ਉਸ ਦੁੱਧ ਵਾਂਗ ਖਰਾਬ ਹੈ, ਉਸਦਾ ਕੋਈ ਫਾਇਦਾ ਨਹੀਂ ਹੈ। ਹੋਏ ਅਤੀਤ ਗ੍ਰਸਤ ਤਜ ਉਨਕੇ ਘਰ ਮੰਗਣ ਜਾਈ। ਗੁਰੂ ਨਾਨਕ ਦੇਵ ਜੀ ਫਿਰ ਸਵਾਲ ਕਰ ਰਹੇ ਨੇ ਭੰਗਰਨਾਥ ਨੂੰ ਕਿ ਤੁਸੀਂ ਇੱਕ ਪਾਸੇ ਤਾਂ ਸੰਨਿਆਸ ਧਾਰਨ ਕੀਤਾ ਹੋਇਆ ਹੈ, ਸੰਨਿਆਸੀ ਹੋ, ਭਾਵ ਤੁਸੀਂ ਸਮਾਜ ਤੋਂ ਪਲਾਇਨ ਕਰ ਗਏ ਹੋ, ਸਮਾਜ ਦੇ ਨਾਲ ਕੋਈ ਤੁਹਾਡਾ ਸੰਬੰਧ ਨਹੀਂ ਹੈ, ਸਮਾਜ ਦੇ ਪ੍ਰਤੀ ਤੁਹਾਡੇ ਕੋਈ ਜ਼ਿੰਮੇਵਾਰੀ ਨਹੀਂ ਹੈ, ਕਿਉਂਕਿ ਸਮਾਜ ਨੂੰ ਤੁਸੀਂ ਜੋ ਹੈ ਤਿਆਗ ਦਿੱਤਾ ਹੈ, ਅਤੀਤ ਮੀਨ ਤਿਆਗ ਦਿੱਤਾ ਹੈ। ਇਸ ਲਈ ਤੁਸੀਂ ਗ੍ਰਸਤ ਨੂੰ ਤਜ ਕੇ ਸੰਨਿਆਸ ਧਾਰਨ ਕਰ ਲੈਂਦੇ ਹੋ, ਜੰਗਲਾਂ ਵਿੱਚ ਚਲੇ ਜਾਂਦੇ ਹੋ। ਉਨਕੇ ਘਰ ਮੰਗਣ ਜਾਈ, ਫਿਰ ਦੁਬਾਰਾ ਜੋ ਹੈ ਤੁਸੀਂ ਆਪਣਾ ਜੀਵਨ ਯਾਪਨ ਕਰਨ ਦੇ ਲਈ ਗ੍ਰਸਤੀਆਂ ਦੇ ਘਰਾਂ ਦੇ ਵਿੱਚ ਗਜ਼ਾ ਕਰਨ ਦੇ ਲਈ ਜਾਂਦੇ ਹੋ, ਉਹਨਾਂ ਦੇ ਕੋਲੋਂ ਅੰਨ ਪਦਾਰਥ ਜੋ ਹੈ ਸਵਾਲੀ ਬਣ ਕੇ ਖੜ੍ਹੇ ਹੋ ਕੇ ਖੈਰ ਵਜੋਂ ਪ੍ਰਾਪਤ ਕਰਕੇ ਆਪਣਾ ਢਿੱਡ ਭਰਦੇ ਹੋ, ਬਿਨ ਦਿੱਤੇ ਕਿਛੁ ਹੱਥ ਨਾ ਆਈ। ਇਸ ਗੱਲ ਦਾ ਤੁਹਾਨੂੰ ਗਿਆਨ ਹੋਣਾ ਚਾਹੀਦਾ ਹੈ ਕਿ ਇਸ ਦੁਨੀਆ ਦੇ ਵਿੱਚ ਇੱਕ ਹੱਥ ਦੇਣਾ ਅਤੇ ਦੂਜੇ ਹੱਥ ਲੈਣਾ ਪੈਂਦਾ ਹੈ। ਜੇਕਰ ਅਸੀਂ ਕਿਸੇ ਤੋਂ ਕੁਝ ਲੈਣਾ ਹੈ ਤਾਂ ਉਸਦੇ ਬਦਲੇ ਦੇ ਵਿੱਚ ਜੋ ਹੈ ਸਾਨੂੰ ਕੁਝ ਦੇਣਾ ਵੀ ਪਏਗਾ। ਜੇਕਰ ਤੁਸੀਂ ਸੰਸਾਰ ਨੂੰ ਤਜ ਦਿੱਤਾ ਹੈ, ਤਿਆਗ ਦਿੱਤਾ ਹੈ, ਸੰਸਾਰ ਦੇ ਪ੍ਰਤੀ ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ, ਸਮਾਜ ਨੂੰ, ਸੰਸਾਰ ਨੂੰ ਤੱਗ ਕੇ ਤੁਸੀਂ ਸੰਨਿਆਸ ਧਾਰਨ ਕਰ ਲਿਆ ਹੈ ਤੇ ਫਿਰ ਉਹਨਾਂ ਗ੍ਰਸਤੀਆਂ ਉੱਤੇ ਹੀ ਤੁਸੀਂ ਆਸ਼ਰਿਤ ਹੋ, ਉਹਨਾਂ ਤੋਂ ਮੰਗ ਕੇ, ਗਜਾ ਕਰਕੇ ਤੁਸੀਂ ਆਪਣਾ ਪੇਟ ਭਰ ਰਹੇ ਹੋ। ਤੁਹਾਨੂੰ ਇਸ ਗੱਲ ਦਾ ਗਿਆਨ ਹੋਣਾ ਚਾਹੀਦਾ ਹੈ ਕਿ ਬਿਨ ਦਿੱਤੇ ਕੁਛ ਹੱਥ ਨਾ ਆਈ। ਜਦੋਂ ਤੁਸੀਂ ਸੰਸਾਰ ਨੂੰ ਕੁਝ ਦੇਣ ਦੇ ਕਾਬਿਲ ਨਹੀਂ ਹੋ, ਤਾਂ ਫਿਰ ਤੁਸੀਂ ਸਮਾਜ ਤੋਂ ਕੁਝ ਲੈਣ ਦਾ ਹੱਕ ਕਿਵੇਂ ਹਾਸਿਲ ਕਰ ਸਕਦੇ ਹੋ? ਤੁਹਾਨੂੰ ਇਸ ਗੱਲ ਦੇ ਲਈ ਪਹਿਲਾਂ ਸਪਸ਼ਟ ਹੋਣਾ ਚਾਹੀਦਾ ਹੈ ਕਿ ਜੇਕਰ ਸਮਾਜ ਨੂੰ ਤਜਿਆ ਹੈ ਤਾਂ ਫਿਰ ਤੁਸੀਂ ਆਤਮ ਨਿਰਭਰ ਹੋਵੋ। ਸਮਾਜ ਤੋਂ ਤਿਆਗ ਕੇ ਸਮਾਜ ਤੋਂ ਬਦਲੇ ਦੇ ਵਿੱਚ ਕੁਝ ਲੈਣ ਦੀ ਆਸ ਨਾ ਰੱਖੋ। ਭਾਵ ਗ੍ਰਸਤੀ ਤਾਂ ਫਿਰ ਵੀ ਧੰਨ ਹਨ, ਜਿਹੜੇ ਗ੍ਰਸਤ ਆਸ਼ਰਮ ਨੂੰ ਤਜ ਕੇ ਗ੍ਰਸਤੀਆਂ ਨੂੰ ਮੰਦਾ ਜਾਂ ਬੁਰਾ ਕਹਿਣ ਦੇ ਬਾਵਜੂਦ ਵੀ ਉਹ ਤੁਹਾਡੀ ਸੇਵਾ ਕਰਦੇ ਹਨ, ਸੰਭਾਲ ਕਰਦੇ ਹਨ, ਤੁਹਾਨੂੰ ਦਾਨ ਦਿੰਦੇ ਹਨ, ਅੰਨ ਪਦਾਰਥ ਜੋ ਹਨ ਤੁਹਾਨੂੰ ਦਿੰਦੇ ਹਨ ਤੁਹਾਡੇ ਪੇਟ ਭਰਨ ਦੇ ਲਈ। ਭਾਵ ਗ੍ਰਸਤ ਆਸ਼ਰਮ ਜੋ ਹੈ ਜਾਂ ਇੱਕ ਗ੍ਰਸਤੀ ਮਨੁੱਖ ਹੈ, ਉਹ ਸਮਾਜ ਦਾ ਇੱਕ ਜ਼ਿੰਮੇਦਾਰ ਮਨੁੱਖ ਹੈ, ਜੋ ਇਸ ਸ੍ਰਿਸ਼ਟੀ ਦੇ ਵਿਕਾਸ ਦੇ ਲਈ ਆਪਣੀ ਭੂਮਿਕਾ ਨਿਭਾ ਰਿਹਾ ਹੈ, ਕਿਉਂਕਿ ਸ੍ਰਿਸ਼ਟੀ ਦਾ ਵਿਕਾਸ ਜੋ ਹੈ ਉਹ ਗ੍ਰਸਥੀਆਂ ਦੇ ਸਿਰ 'ਤੇ ਹੈ, ਇਹਨਾਂ ਸਾਧੂਆਂ ਜਾਂ ਸੰਨਿਆਸੀਆਂ ਦੇ ਸਿਰ 'ਤੇ ਨਹੀਂ ਹੈ, ਜੋ ਭਾਜਵਾਦੀ ਹਨ, ਜੋ ਪਲਾਇਨਵਾਦੀ ਹਨ, ਜਿਨ੍ਹਾਂ ਦੀ ਸਮਾਜ ਦੇ ਪ੍ਰਤੀ ਸੋਚ ਜਿਹੜੀ ਹੈ ਉਹ ਨਾ ਪੱਖੀ ਹੈ, ਜਿਹੜੇ ਸਮਾਜ ਨੂੰ ਬੁਰਾ ਭਲਾ ਕਹਿੰਦੇ ਹਨ, ਪਰ ਸਵਾਰਥੀ ਇੰਨੇ ਹਨ ਕਿ ਆਪਣੇ ਮਤਲਬ ਦੇ ਲਈ ਉਹਨਾਂ ਨੂੰ ਵਰਤੋਂ ਦੇ ਵਿੱਚ ਲਿਆਉਂਦੇ ਹਨ, ਯੂਜ਼ ਕਰਦੇ ਹਨ। ਇਸ ਤਰ੍ਹਾਂ ਇਸ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਨੇ ਉਸ ਘਟਨਾ ਦਾ ਬਿਆਨ ਕੀਤਾ ਹੈ ਜਦ ਜੋਗੀਸਰ ਜੋ ਸਨ ਜਾਂ ਸਾਧੂ ਸੰਨਿਆਸੀ ਜੋ ਜੋਗੀ ਸਨ, ਗੁਰੂ ਨਾਨਕ ਦੇਵ ਜੀ ਨੂੰ ਗ੍ਰਸਤ ਆਸ਼ਰਮ ਦੇ ਵਿੱਚ ਪ੍ਰਵੇਸ਼ ਕਰਨ 'ਤੇ ਉਹਨਾਂ 'ਤੇ ਇੱਕ ਸਵਾਲ ਖੜ੍ਹਾ ਕਰ ਰਹੇ ਸਨ, ਪ੍ਰਸ਼ਨ ਖੜ੍ਹਾ ਕਰ ਰਹੇ ਸਨ। ਪਰ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਗ੍ਰਸਤੀਆਂ ਦੇ ਗਿਆਨ ਦੇ ਜਿਹੜੇ ਚਕਸ਼ੂ ਸਨ, ਗਿਆਨ ਵਾਲੀਆਂ ਜਾਂ ਗਿਆਨ ਬੁੱਧੀ ਵਾਲੀਆਂ ਅੱਖਾਂ ਖੋਲ੍ਹ ਦਿੱਤੀਆਂ ਕਿ ਇਸ ਸੰਸਾਰ ਦੇ ਵਿੱਚ ਜੇ ਕੋਈ ਪੂਜਣ ਵਾਲੀ ਜੋ ਚੀਜ਼ ਹੈ ਜਾਂ ਪੂਜਣ ਯੋਗ ਜੇਕਰ ਮਨੁੱਖ ਹੈ ਤਾਂ ਉਹ ਗ੍ਰਸਥੀ ਮਨੁੱਖ ਹੈ, ਜਿਹੜਾ ਗ੍ਰਸਤ ਆਸ਼ਰਮ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੇ ਸੰਸਾਰਿਕ ਕਾਰਾਂ ਵਿਹਾਰਾਂ ਨੂੰ ਨਿਭਾਉਂਦਿਆਂ ਹੋਇਆਂ ਸ੍ਰਿਸ਼ਟੀ ਦੇ ਵਿਕਾਸ ਦੇ ਵਿੱਚ ਵੀ ਆਪਣਾ ਯੋਗਦਾਨ ਦਿੰਦਾ ਹੈ। ਇਸ ਲਈ ਉਹ ਧੰਨਤਾ ਦਾ ਪਾਤਰ ਹੈ। ਧੰਨਵਾਦ।